ਇਸ ਸ਼ਹਿਰ ਅੰਦਰ ਸੁਣਦਾ ਨਹੀਂ ਕੋਈ ਪੁਕਾਰ, ਮੁੱਲ ਕੋਈ ਨਹੀਂ ਮੇਰੀ ਉੱਚੀ ਨੀਵੀਂ ਆਵਾਜ਼ ਦਾ। ਬੋਲ ਮੇਰੇ ਉਹਦੇ ਸੀਨੇ ਲੜ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂਦੇ ਨੇ। ਰੁੱਤ ਜਦੋਂ ਵਫਾ ਨਾ ਕਰੇ ਹਵਾਵਾਂ ਦੇ ਨਾਲ, ਰੁੱਤ ਜਦੋਂ ਵਫਾ ਨਾ ਕਰੇ ਹਵਾਵਾਂ ਦੇ ਨਾਲ, ਸੜਦੇ ਨੇ ਪਿੰਡੇ ਜਾਂ ਠਰ ਜਾਂਦੇ ਨੇ, ਸੜਦੇ ਨੇ ਪਿੰਡੇ ਜਾਂ ਠਰ ਜਾਂਦੇ ਨੇ। ਵਗਦੇ ਦਰਿਆ ਇਉਂ ਬਰਫ਼ ਬਣ ਜਾਂਦੇ ਨੇ, ਵਗਦੇ ਦਰਿਆ ਇਉਂ ਬਰਫ਼ ਬਣ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂਦੇ ਨੇ। ਹੁਣ ਨਹੀਂ ਤੁਰਨਾ ਅਸੀਂ ਇਹਨਾਂ ਰਾਹਾਂ ਤੇ, ਹੁਣ ਨਹੀਂ ਤੁਰਨਾ ਅਸੀਂ ਇਹਨਾਂ ਰਾਹਾਂ ਤੇ, ਮੁੱਕ ਗਏ ਹਾਂ ਜਿੰਦਾ ਨਹੀਂ ਹਾਂ ਆਖਰੀ ਸਾਹਾਂ ਤੇ। ਪੱਥਰ ਇਉਂ ਹਰਫ ਬਣ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂਦੇ ਨੇ, ਸ਼ਬਦ ਇਉਂ ਜ਼ਹਿਰ ਬਣ ਜਾਂ।